ਵਾਹਿਗੁਰੂ ਜੀ ਦੀ ਫਤਿਹ। ਇਹ ਅੱਜ ਜਿਹੜੀ ਕੁਦਰਤੀ ਆਫਤ ਆਈ ਹੈ, ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹਦਾ ਮੁਕਾਬਲਾ ਕਰਨਾ ਚਾਹੀਦਾ ਹੈ। ਕੀ ਸ਼ਹਿਰੀ ਤੇ ਕੀ ਗਾਉਂ ਵਾਲੇ, ਅਸੀਂ ਸਾਰੇ ਇੱਕ ਹੈਗੇ ਹਾਂ। ਇਹਦੇ 'ਚ ਕੋਈ ਪਾਰਸ਼ੀਅਲਟੀ ਨਹੀਂ ਹੈ। ਅਸੀਂ ਸ਼ਹਿਰੋਂ ਗੁਰੂ ਰਾਮਦਾਸ ਜੀ ਨਗਰੀ ਸ਼੍ਰੀ ਅੰਮ੍ਰਿਤਸਰ ਤੋਂ ਆਏ ਹਾਂ। ਮੈਂ ਕਹਿੰਦਾ ਮੇਰੇ ਬਾਕੀ ਵੀ ਭਰਾ ਵੀਰ ਜਿਹੜੇ ਸ਼ਹਿਰ 'ਚ ਬੈਠੇ ਨੇ, ਉਹਨਾਂ ਨੂੰ ਇਸ ਵਕਤ ਘਰੋਂ ਬਾਹਰ ਆ ਕੇ ਤੇ ਇੱਥੇ ਵੀਰਾਂ ਦੇ ਨਾਲ ਖਲੋਣਾ ਚਾਹੀਦਾ ਹੈ। ਜਿਹੜੀ ਚੀਜ਼ ਦੀ ਘਾਟ ਹੈ, ਅਸੀਂ ਫਟਾਫਟ ਉਹਨੂੰ ਸ਼ਹਿਰ ਚੋਂ ਲੈ ਕੇ ਤੇ ਇੱਥੇ ਪੂਰੀ ਕਰੀਏ, ਕਿਉਂਕਿ ਇਸ ਵਕਤ ਵਕਤ ਹੈ ਇਕੱਠੇ ਹੋਣ ਦਾ ਤੇ ਸੇਵਾ ਭਾਵਨਾ ਕਰਨ ਦੀ ਇੱਕ ਦੂਜੇ ਦੇ ਨਾਲ। ਸੋ ਮੈਂ ਸਭ ਨੂੰ ਪ੍ਰਾਰਥਨਾ ਕਰਦਾ ਕਿ ਇਹ ਜਿਹੜੀ ਘੜੀ ਆ ਪਈ ਹੈ, ਇਹਨੂੰ ਅਸੀਂ ਮਿਲ ਜੁਲ ਕੇ ਠੀਕ ਕਰੀਏ।
ਹਾਂਜੀ ਮੈਮ, ਅੱਜ ਲੰਗਰ ਰਵਾਨਾ ਕੀਤਾ ਗਿਆ, ਤਾਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ, ਸੰਯੁਕਤ ਕਿਸਾਨ ਭਲਾਈ ਮੋਰਚਾ ਦੇ ਨਾਲ ਜਿਹੜੀ ਸਾਡੀ ਸੰਸਥਾ ਹੈਗੀ ਆ, ਨਾਲ ਮਿਲ ਕੇ ਜਿੰਨੇ ਵੀ ਰਾਹਤ ਦੇ ਪ੍ਰਬੰਧ ਹੈਗੇ ਆ, ਉਹ ਕਰ ਰਹੇ ਹੈਗੇ ਆ। ਇਹਨਾਂ ਵੱਲੋਂ ਪਹਿਲਾਂ ਵੀ ਰਾਹਤ ਸਮੱਗਰੀ ਜਿਹੜੀ ਉਹ ਡਿਸਟ੍ਰੀਬਿਊਟ ਕੀਤੀ ਗਈ ਹੈ। ਜਿਹੜੇ ਵੀ ਫਲੱਡ ਅਫੈਕਟਡ ਏਰੀਆਜ਼ ਆ, ਉਹਨਾਂ ਨੂੰ ਅਸੀਂ ਰਾਹਤ ਸਮੱਗਰੀ ਭੇਜ ਚੁੱਕੇ ਆ ਤੇ ਹੁਣ ਦੁਬਾਰਾ ਸਾਡੇ ਕੋਲ ਜਿਹੜੇ ਉੱਥੋਂ ਇਨਫੋਰਮੇਸ਼ਨ ਆ ਰਹੀ ਆ, ਉਹਦੇ ਵਿੱਚ ਕੁਝ ਪਾਣੀ ਅਤੇ ਦਵਾਈਆਂ ਦੀ ਜਿਹੜੀ ਜ਼ਰੂਰਤ ਮਹਿਸੂਸ ਹੋ ਰਹੀ ਆ, ਉਹ ਅਸੀਂ ਦੁਬਾਰਾ ਅਸੀਂ ਭੇਜ ਰਹੇ ਹਾਂ।
ਕਿੱਦਾਂ ਦੇ ਹਾਲਾਤ ਨੇ, ਜਿਸ ਤਰੀਕੇ ਨਾਲ ਹਾਲਾਤਾਂ ਦੀ ਗੱਲ ਕਰੀਏ?
ਅ, ਸਾਡੇ ਆਲਮੋਸਟ ਚਾਲੀ ਤੋਂ ਪੰਜਾਹ ਪਿੰਡ ਜਿਹੜੇ ਉਹ ਅਫੈਕਟਡ ਹੈਗੇ ਨੇ। ਪੂਰਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ, ਆਰਮੀ, ਐਨਡੀਆਰਐਫ ਦੀਆਂ ਜਿਹੜੀਆਂ ਸਾਡੀਆਂ ਟੀਮਸ ਹੈਗੀਆਂ ਨੇ, ਉਹ ਮਿਲ ਕੇ ਇਹ ਸਾਰੀ ਜਿਹੜੀ ਅ, ਰਾਹਤ ਦੀ ਕੈਂਪੇਨ ਆ, ਉਹ ਚਲਾ ਰਹੇ ਨੇ ਤੇ ਕਾਫੀ ਲੋਕਾਂ ਨੂੰ ਜਿਹੜਾ ਅਸੀਂ ਬਚਾ ਕੇ ਆਪਣੇ ਜਿਹੜੇ ਰਾਹਤ ਦੇ ਕੈਂਪ ਅਸੀਂ ਐਸਟੈਬਲਿਸ਼ ਕੀਤੇ ਹੋਏ ਆ, ਉੱਥੇ ਅ, ਲਿਆ ਚੁੱਕੇ ਆ। ਕਾਫੀ ਕੈਟਲਸ ਵੀ ਸਾਡੇ ਕੋਲ ਸੌ ਤੋਂ ਉੱਪਰ ਜਿਹੜੇ ਆ ਚੁੱਕੇ ਹੈਗੇ ਨੇ, ਉਹਨਾਂ ਦੇ ਚਾਰੇ ਦਾ ਪ੍ਰਬੰਧ ਕੀਤਾ ਗਿਆ ਹੈ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਸਾਰੇ ਜੋ ਪੁਖਤਾ ਪ੍ਰਬੰਧ ਨੇ, ਉਹ ਕੀਤੇ ਗਏ।
ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਹਾਡੀ ਕਿਹੜੀ ਸੰਸਥਾ ਹੈ ਜਿਹਨਾਂ ਲੰਗਰ ਲੈ ਕੇ ਜਾਇਆ ਜਾ?
ਅਸੀਂ ਸੰਯੁਕਤ ਕਿਸਾਨ ਭਲਾਈ ਸੰਸਥਾ ਅਜਨਾਲਾ ਤੇ ਗੁਰਦੁਆਰਾ ਸਿੰਘ ਸਭਾ ਕਾਲਿਆਂ ਵਾਲਾ ਖੂਹ ਦੀ ਪ੍ਰਬੰਧਕ ਕਮੇਟੀ ਔਰ ਸਾਡੇ ਸਾਰੇ ਹੀ ਲਾਗੇ ਬੰਨੇ ਦੇ ਜਿਹੜੇ ਸਹਿਯੋਗੀ ਸਾਥੀ ਆ, ਅੰਮ੍ਰਿਤਸਰ ਤੋਂ ਵੀ ਸਾਡੇ ਅਸ਼ਵਨੀ ਕੁਮਾਰ ਜੀ ਆਪਣੀ ਟੀਮ ਦੇ ਨਾਲ ਆਏ ਆ। ਅਸੀਂ ਸਾਰੇ ਸਾਥੀਆਂ ਨੇ ਰਲ ਮਿਲ ਕੇ ਜਿਹੜਾ ਇੱਕ ਫਲੱਡ ਆਇਆ ਅਜਨਾਲੇ ਦੇ ਵਿੱਚ, ਸਾਡੇ ਪੂਰੇ ਪੰਜਾਬ 'ਚ ਹੀ ਆ, ਔਰ ਜਿਹੜੀ ਇਹ ਤਰਾਸਦੀ ਆਈ ਆ, ਇਹ ਅ, ਤ- ਜਿਹੜਾ ਭਿਆਨਕ ਸਮਾਂ ਹੈ, ਇਹਦੇ ਵਿੱਚ ਅਸੀਂ ਜਿਹੜੇ ਲੋਕ ਪ੍ਰਭਾਵਿਤ ਹੋਏ ਨੇ ਫਲੱਡ ਤੋਂ, ਇਸ ਪਾਣੀ ਦੇ ਹੜ੍ਹਾਂ ਤੋਂ ਪ੍ਰਭਾਵਿਤ ਹੋਏ ਨੇ, ਅਸੀਂ ਉਹਨਾਂ ਲੋਕਾਂ ਦੀ ਥੋੜੀ ਬਾਹਲੀ ਸਹਾਇਤਾ ਵਾਸਤੇ ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਅੱਜ ਖੜੇ ਹਾਂ ਔਰ ਉਹਨਾਂ ਦੇ ਵਾਸਤੇ ਅਸੀਂ ਦਵਾਈਆਂ, ਪਾਣੀ, ਅ, ਲੰਗਰ ਦੀ ਵਿਵਸਥਾ ਔਰ ਜਿਹੜੇ ਉੱਥੇ ਹੈਗੇ ਨੇ ਜਾਨਵਰ ਨੇ, ਉਹਨਾਂ ਵਾਸਤੇ, ਡੰਗਰਾਂ ਵਾਸਤੇ ਚਾਰੇ ਦੀ ਔਰ ਇਹਦੇ ਵਾਸਤੇ ਅਸੀਂ ਸਾਰਾ ਕੁਝ ਅ, ਉਹਨਾਂ ਦੇ ਨਾਲ ਜਿਹੜੇ ਪ੍ਰਭਾਵਿਤ ਲੋਕ ਨੇ ਹੜ੍ਹਾਂ ਤੋਂ, ਉਹਨਾਂ ਦੀ ਅਸੀਂ ਸੇਵਾ ਕਰਨ ਵਾਸਤੇ ਤਿਆਰ ਹਾਂ ਤੇ ਪਿਛਲੇ ਤਿੰਨ ਚਾਰ ਦਿਨ ਤੋਂ ਕਰ ਰਹੇ ਹਾਂ। ਅੱਜ ਵੀ ਅਸੀਂ ਅ, ਲੈ ਕੇ ਸਾਰਾ ਸਮਾਨ ਤੇ ਜਾ ਰਹੇ ਹਾਂ ਪਿੰਡ ਘੋਨੇਵਾਲ ਰਮਦਾਸ ਸਾਈਡ ਦੇ ਵਿੱਚ, ਜਿੱਥੇ ਜ਼ਿਆਦਾ ਪਾਣੀ ਆਇਆ ਉਸ ਏਰੀਏ ਦੇ ਵਿੱਚ। ਔਰ ਇਹ ਸਾਰਾ ਸਿਸਟਮ ਜੋ ਸਾਡਾ ਇੱਥੇ ਪਿਛਲੇ ਤਿੰਨ ਦਿਨ ਤੋਂ ਕੈਂਪ ਲੱਗਾ ਹੋਇਆ, ਸਾਰਾ ਇੱਥੇ ਲੰਗਰ ਦਾ ਵੀ ਸਿਸਟਮ ਚੱਲ ਰਿਹਾ। ਇਹਨੂੰ ਸਾਡੇ ਮੈਡਮ ਏਡੀਸੀ ਮੈਡਮ ਜਿਹੜੇ ਸਾਡੇ ਇੱਥੇ ਨੇ ਅੰਮ੍ਰਿਤਸਰ ਤੋਂ, ਉਹ ਰਾਤ ਵ- ਵੀ ਇੱਥੇ ਰਹਿੰਦੇ ਨੇ, ਦਿਨੇ ਵੀ, ਉਹ ਸਾਰੇ ਉਹਨਾਂ ਦੀ ਨਿਗਰਾਨੀ ਦੇ ਵਿੱਚ ਹੀ ਇਹ ਸਾਰਾ ਜਿਹੜਾ ਪ੍ਰੋਗਰਾਮ ਹੈ ਉਹ ਚੱਲਣ ਡਿਆ ਜੀ।